ਦਸ ਸਾਲਾਂ ਦਾ ਜਿਹੜਾ ਕਾਰਜਕਾਲ ਸੀਗਾ, ਉਸ ਤੋਂ ਲੋਕਾਂ ਦੀ ਬਹੁਤ ਵੱਡੀ ਨਿਰਾਸ਼ਾ ਸੀਗੀ ਔਰ ਜਿਸ ਪ੍ਰਕਾਰ ਧਨ ਦਾ, ਬਲ ਦਾ ਇਸਤੇਮਾਲ ਕੀਤਾ ਗਿਆ, ਦੂਸਰੀਆਂ ਪਾਰਟੀਆਂ ਨੂੰ ਲੈਵਲ ਪਲੇਇੰਗ ਫੀਲਡ ਨਹੀਂ ਦਿੱਤਾ ਗਿਆ, ਅਕਾਊਂਟ ਸੀਜ਼ ਕਰ ਦਿੱਤੇ ਗਏ ਔਰ ਦਸ ਸਾਲਾਂ ਦੀਆਂ ਬਹੁਤ ਵੱਡੀਆਂ ਉਮੀਦਾਂ ਸਨ ਇਸ ਪਾਰਟੀ ਤੋਂ। ਚਰਮ ਸੀਮਾ ਤੇ ਬੇਰੋਜ਼ਗਾਰੀ ਹੈ, ਚਰਮ ਸੀਮਾ ਤੇ ਮਹਿੰਗਾਈ ਹੈ ਔਰ ਦੇਸ਼ ਦੇ ਬਹੁਤ ਹਾਲਾਤ ਨਾਜ਼ੁਕ ਨੇ। ਔਰ ਤੁਸੀਂ ਜਿਸ ਤਰ੍ਹਾਂ ਕਿਹਾ, ਜੰਮੂ ਕਸ਼ਮੀਰ ਦੇ ਵਿੱਚ ਧਾਰਾ ਤਿੰਨ ਸੌ ਸੱਤਰ ਦੇ ਹਟਾਉਣ ਦੇ ਬਾਵਜੂਦ ਵੀ ਇਸ ਤਰ੍ਹਾਂ ਦੇ ਹਮਲੇ ਸਰਕਾਰ ਬਣਨ ਤੋਂ ਬਾਅਦ ਹੋਏ ਹੈ, ਇਹਦੇ ਕੋਈ ਚੰਗੇ ਸੰਕੇਤ ਨਹੀਂ ਹੈ। ਔਰ ਮੈਂ ਆਸ ਕਰਦਾ ਕਿ ਹੁਣ ਜਿਹੜੀ ਚੁਣੀ ਵੀ ਸਰਕਾਰ ਹੈ, ਇਹ ਇੱਧਰ ਉੱਧਰ ਦੀਆਂ ਗੱਲਾਂ ਛੱਡ ਕੇ ਦੇਸ਼ ਦੇ ਵੱਲ ਧਿਆਨ ਦੇਵੇ, ਨਾ ਕਿ ਆਪਣੇ ਵਿਰੋਧੀਆਂ ਨੂੰ ਨੀਚਾ ਕਿਵੇਂ ਦਿਖਾਉਣਾ ਹੈ, ਦੇਸ਼ ਨੂੰ ਵੰਡਣਾ ਕਿਵੇਂ ਹੈ। ਕੇਵਲ ਪੋਲਰਾਈਜੇਸ਼ਨ ਦੀ ਰਾਜਨੀਤੀ ਕਿ ਹਿੰਦੂ ਨੂੰ ਅਲੱਗ ਕਰ ਦਿਓ, ਸਿੱਖਾਂ ਨੂੰ ਅਲੱਗ ਕਰ ਦਿਓ, ਮੁਸਲਮਾਨਾਂ ਨੂੰ ਅਲੱਗ ਕਰ ਦਿਓ। ਇਸ ਪੰਜਾਬ ਦੇ ਅੰਦਰ ਬਹੁਤ ਵੱਡੇ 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 ਦੁਖਾਂਤ ਹੋਏ, ਲੇਕਿਨ ਜਿਹੜਾ ਭਾਈਚਾਰਾ ਸੀ ਉਹ ਆਪਸ ਵਿੱਚ ਵੰਡਿਆ ਨਹੀਂ ਗਿਆ। ਪਹਿਲੀ ਵਾਰੀ ਹੋਇਆ ਕਿ ਦੇਸ਼ ਦਾ ਜਿਹੜਾ ਭਾਈਚਾਰਾ ਹੈ, ਉਹ ਕਿਤੇ ਨਾ ਕਿਤੇ ਮੈਨੂੰ ਲੱਗਦਾ ਹੈ ਵੰਡਣ ਦੀ ਕੋਸ਼ਿਸ਼ ਹੋਈ ਹੈ। ਅਯੋਧਿਆ ਦੇ ਵਿੱਚ ਹਾਰ ਹੋਣੀ ਇਹ ਆਪਣੇ ਆਪ ਸੰਕੇਤ ਹੈ ਕਿ ਰਾਮ ਭਗਵਾਨ ਜੀ ਨੇ ਕਿਹਾ ਕਿ ਮੈਂ ਸਭ ਦਾ ਸਾਂਝਾ ਹਾਂ। ਸੋ ਲੋਕਾਂ ਨੂੰ ਰਾਮ ਜੀ ਦੇ ਨਾਂ ਤੇ ਬੇਵਕੂਫ ਬਣਾਇਆ। ਅੰਤਿਮ ਸਮੇਂ ਤੇ ਬਹੁਤ ਸਾਰੇ ਲੱਡੂ ਵੰਡ ਦਿੱਤੇ ਗਏ ਕਿ ਇਹ ਪ੍ਰਸ਼ਾਦ ਆਇਆ ਅਯੋਧਿਆ ਚੋਂ, ਪਤਾ ਨਹੀਂ ਆਇਆ ਕਿ ਨਹੀਂ ਆਇਆ। ਔਰ ਰਾਮ ਜੀ ਦਾ, ਮੈਂ ਸਮਝਦਾ ਕਿ ਸਾਡੇ ਭਗਵਾਨ ਦਾ ਵੀ ਅਪਮਾਨ ਹੋਇਆ, ਥਾਂ ਥਾਂ ਤੇ ਝੰਡੇ ਲਾ ਦਿੱਤੇ ਗਏ। ਉਹ ਫਿਰ ਬਾਅਦ ਚ ਹਵਾ ਨਾਲ ਉੱਥੇ ਉਹਨਾਂ ਦੀ, ਮੈਂ ਸਮਝਦਾ ਕਿ ਫੋਟੋ ਹਾਂ ਸੀਗੀ। ਜਿਸ ਪ੍ਰਕਾਰ ਮੈਂ ਕਹਿੰਦਾ ਤੋਹੀਨ ਹੋਈ ਔਰ ਸਮਾਜ ਨੂੰ ਵੰਡਿਆ, ਇਹਦੇ ਤੋਂ ਕਦੇ-ਕਦੇ ਡਰ ਲੱਗਦਾ ਕਿ ਸਾਡਾ ਸਮਾਜ ਔਰ ਸਾਡਾ ਦੇਸ਼ ਵੰਡਿਆ ਨਾ ਜਾਵੇ। ਸੋ ਮੈਂ ਆਸ ਕਰਦਾ ਕਿ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੂੰ ਵਧਾਈ ਵੀ ਦਿੰਦਾ ਔਰ ਨਾਲ ਆਸ ਕਰਦਾ ਕਿ ਦੇਸ਼ ਨੂੰ ਅੱਗੇ ਵਧਾਉਣ ਵਾਸਤੇ, ਦੇਸ਼ ਦੇ ਹਰ ਵਰਗ ਦੇ ਲਈ, ਹਰ ਜਾਤੀ ਔਰ ਧਰਮ ਦੇ ਲਈ ਆਉਣ ਵਾਲੇ ਸਮੇਂ 'ਚ ਦੇਸ਼ ਦੇ ਪ੍ਰਧਾਨ ਮੰਤਰੀ ਔਰ ਨੌਜਵਾਨਾਂ ਲਈ, ਮਜ਼ਦੂਰਾਂ ਲਈ, ਗਰੀਬਾਂ ਲਈ, ਵਪਾਰੀਆਂ ਲਈ ਕੰਮ ਕਰਨਗੇ। ਦਸ ਸਾਲਾਂ ਦਾ ਜਿਹੜਾ ਕਾਰਜਕਾਲ ਸੀਗਾ, ਉਸ ਤੋਂ ਲੋਕਾਂ ਦੀ ਬਹੁਤ ਵੱਡੀ ਨਿਰਾਸ਼ਾ ਸੀਗੀ ਔਰ ਜਿਸ ਪ੍ਰਕਾਰ ਧਨ ਦਾ, ਬਲ ਦਾ ਇਸਤੇਮਾਲ ਕੀਤਾ ਗਿਆ, ਦੂਸਰੀਆਂ ਪਾਰਟੀਆਂ ਨੂੰ ਲੈਵਲ ਪਲੇਇੰਗ ਫੀਲਡ ਨਹੀਂ ਦਿੱਤਾ ਗਿਆ, ਅਕਾਊਂਟ ਸੀਜ਼ ਕਰ ਦਿੱਤੇ ਗਏ ਔਰ ਦਸ ਸਾਲਾਂ ਦੀਆਂ ਬਹੁਤ ਵੱਡੀਆਂ ਉਮੀਦਾਂ ਸਨ ਇਸ ਪਾਰਟੀ ਤੋਂ। ਚਰਮ ਸੀਮਾ ਤੇ ਬੇਰੋਜ਼ਗਾਰੀ ਹੈ, ਚਰਮ ਸੀਮਾ ਤੇ ਮਹਿੰਗਾਈ ਹੈ ਔਰ ਦੇਸ਼ ਦੇ ਬਹੁਤ ਹਾਲਾਤ ਨਾਜ਼ੁਕ ਨੇ। ਔਰ ਤੁਸੀਂ ਜਿਸ ਤਰ੍ਹਾਂ ਕਿਹਾ, ਜੰਮੂ ਕਸ਼ਮੀਰ ਦੇ ਵਿੱਚ ਧਾਰਾ ਤਿੰਨ ਸੌ ਸੱਤਰ ਦੇ ਹਟਾਉਣ ਦੇ ਬਾਵਜੂਦ ਵੀ ਇਸ ਤਰ੍ਹਾਂ ਦੇ ਹਮਲੇ ਸਰਕਾਰ ਬਣਨ ਤੋਂ ਬਾਅਦ ਹੋਏ ਹੈ, ਇਹਦੇ ਕੋਈ ਚੰਗੇ ਸੰਕੇਤ ਨਹੀਂ ਹੈ। ਔਰ ਮੈਂ ਆਸ ਕਰਦਾ ਕਿ ਹੁਣ ਜਿਹੜੀ ਚੁਣੀ ਵੀ ਸਰਕਾਰ ਹੈ, ਇਹ ਇੱਧਰ ਉੱਧਰ ਦੀਆਂ ਗੱਲਾਂ ਛੱਡ ਕੇ ਦੇਸ਼ ਦੇ ਵੱਲ ਧਿਆਨ ਦੇਵੇ, ਨਾ ਕਿ ਆਪਣੇ ਵਿਰੋਧੀਆਂ ਨੂੰ ਨੀਚਾ ਕਿਵੇਂ ਦਿਖਾਉਣਾ ਹੈ, ਦੇਸ਼ ਨੂੰ ਵੰਡਣਾ ਕਿਵੇਂ ਹੈ। ਕੇਵਲ ਪੋਲਰਾਈਜੇਸ਼ਨ ਦੀ ਰਾਜਨੀਤੀ ਕਿ ਹਿੰਦੂ ਨੂੰ ਅਲੱਗ ਕਰ ਦਿਓ, ਸਿੱਖਾਂ ਨੂੰ ਅਲੱਗ ਕਰ ਦਿਓ, ਮੁਸਲਮਾਨਾਂ ਨੂੰ ਅਲੱਗ ਕਰ ਦਿਓ। ਇਸ ਪੰਜਾਬ ਦੇ ਅੰਦਰ ਬਹੁਤ ਵੱਡੇ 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 ਦੁਖਾਂਤ ਹੋਏ, ਲੇਕਿਨ ਜਿਹੜਾ ਭਾਈਚਾਰਾ ਸੀ ਉਹ ਆਪਸ ਵਿੱਚ ਵੰਡਿਆ ਨਹੀਂ ਗਿਆ। ਪਹਿਲੀ ਵਾਰੀ ਹੋਇਆ ਕਿ ਦੇਸ਼ ਦਾ ਜਿਹੜਾ ਭਾਈਚਾਰਾ ਹੈ ਉਹ ਕਿਤੇ ਨਾ ਕਿਤੇ ਮੈਨੂੰ ਲੱਗਦਾ ਹੈ ਵੰਡਣ ਦੀ ਕੋਸ਼ਿਸ਼ ਹੋਈ ਹੈ। ਅਯੋਧਿਆ ਦੇ ਵਿੱਚ ਹਾਰ ਹੋਣੀ ਇਹ ਆਪਣੇ ਆਪ ਸੰਕੇਤ ਹੈ ਕਿ ਰਾਮ ਭਗਵਾਨ ਜੀ ਨੇ ਕਿਹਾ ਕਿ ਮੈਂ ਸਭ ਦਾ ਸਾਂਝਾ ਹਾਂ। ਸੋ ਲੋਕਾਂ ਨੂੰ ਰਾਮ ਜੀ ਦੇ ਨਾਂ ਤੇ ਬੇਵਕੂਫ ਬਣਾਇਆ। ਅੰਤਿਮ ਸਮੇਂ ਤੇ ਬਹੁਤ ਸਾਰੇ ਲੱਡੂ ਵੰਡ ਦਿੱਤੇ ਗਏ ਕਿ ਇਹ ਪ੍ਰਸ਼ਾਦ ਆਇਆ ਅਯੋਧਿਆ ਚੋਂ, ਪਤਾ ਨਹੀਂ ਆਇਆ ਕਿ ਨਹੀਂ ਆਇਆ। ਔਰ ਰਾਮ ਜੀ ਦਾ ਮੈਂ ਸਮਝਦਾ ਕਿ ਸਾਡੇ ਭਗਵਾਨ ਦਾ ਵੀ ਅਪਮਾਨ ਹੋਇਆ, ਥਾਂ ਥਾਂ ਤੇ ਝੰਡੇ ਲਾ ਦਿੱਤੇ ਗਏ। ਉਹ ਫਿਰ ਬਾਅਦ ਚ ਹਵਾ ਨਾਲ ਉੱਥੇ ਉਹਨਾਂ ਦੀ ਮੈਂ ਸਮਝਦਾ ਕਿ ਫੋਟੋ ਹਾਂ ਸੀਗੀ। ਤੋ ਜਿਸ ਪ੍ਰਕਾਰ ਮੈਂ ਕਹਿੰਦਾ ਤੋਹੀਨ ਹੋਈ ਔਰ ਸਮਾਜ ਨੂੰ ਵੰਡਿਆ, ਇਹਦੇ ਤੋਂ ਕਦੇ-ਕਦੇ ਡਰ ਲੱਗਦਾ ਕਿ ਸਾਡਾ ਸਮਾਜ ਔਰ ਸਾਡਾ ਦੇਸ਼ ਵੰਡਿਆ ਨਾ ਜਾਵੇ। ਸੋ ਮੈਂ ਆਸ ਕਰਦਾ ਕਿ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੂੰ ਵਧਾਈ ਵੀ ਦਿੰਦਾ ਔਰ ਨਾਲ ਆਸ ਕਰਦਾ ਕਿ ਦੇਸ਼ ਨੂੰ ਅੱਗੇ ਵਧਾਉਣ ਵਾਸਤੇ, ਦੇਸ਼ ਦੇ ਹਰ ਵਰਗ ਦੇ ਲਈ, ਹਰ ਜਾਤੀ ਔਰ ਧਰਮ ਦੇ ਲਈ ਆਉਣ ਵਾਲੇ ਸਮੇਂ 'ਚ ਦੇਸ਼ ਦੇ ਪ੍ਰਧਾਨ ਮੰਤਰੀ ਔਰ ਨੌਜਵਾਨਾਂ ਲਈ, ਮਜ਼ਦੂਰਾਂ ਲਈ, ਗਰੀਬਾਂ ਲਈ, ਵਪਾਰੀਆਂ ਲਈ ਕੰਮ ਕਰਨਗੇ।